Sachi Suchi Gurbani Ate Gurmat Vichar.
ਸਾਡਾ ਇਲਾਕਾ ਭਿੱਖੀਵਿੰਡ ਹੀ ਆ ਜੀ, ਤਹਿਸੀਲ ਭਿੱਖੀਵਿੰਡ ਪੈਂਦੀ ਆ। ਅਲੱਗ-ਅਲੱਗ ਪਿੰਡਾਂ ਦੇ ਵੀਰ ਨੇ ਸਾਰੇ ਤਹਿਸੀਲ ਭਿੱਖੀਵਿੰਡ ਦੇ, ਉਹ NRI ਵੀਰਾਂ ਦੇ ਸਹਿਯੋਗ ਦੇ ਨਾਲ ਲੰਗਰ ਲੱਗਦਾ ਜੀ ਤੇ ਬਾਬਾ ਦੀਪ ਸਿੰਘ ਸੇਵਾ ਲਈ ਜਾਂਦੇ ਆ ਜੀ।
ਕਿੰਨੇ ਸਾਲ ਲੰਗਰ ਲਗਾ ਰਹੇ ਹੋ?
ਇਹ ਹੋ ਹੀ ਚੱਲੇ 4 ਸਾਲ ਜੀ।
4 ਸਾਲ?
ਹਾਂਜੀ।
ਜੋ ਸੰਗਤਾਂ ਦਾ ਇਕੱਠ ਹੋਇਆ, ਤੁਹਾਨੂੰ ਕਿੱਦਾਂ ਲੱਗ ਰਿਹਾ?
ਨਹੀਂ, ਬਹੁਤ ਵਧੀਆ ਜੀ, ਬਹੁਤ ਆਨੰਦ ਹੈ ਜੀ। ਲੋਕ ਗੁਰੂ ਘਰ ਜੁੜ ਰਹੇ ਨੇ, ਇਹ ਬੜੀ ਖੁਸ਼ੀ ਦੀ ਗੱਲ ਹੈ ਜੀ।
ਜਿਹੜੇ ਲੋਕ ਕੁਰਾਹੇ ਪੈ ਚੁੱਕੇ ਨੇ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ, ਸੁਝਾਅ?
ਮੈਸੇਜ ਹੈ, ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਤੇ, ਉਹ ਵੀ ਜਿਹੜੇ ਕੁਰਾਹੇ ਪਏ ਆ, ਉਹ ਵੀ ਚੰਗੇ ਰਾਹ ਤੇ ਆਉਣ ਤੇ ਪ੍ਰਮਾਤਮਾ ਉਹਨਾਂ ਤੇ ਕਿਰਪਾ ਕਰੇ ਜੀ।
Thank you.
ਮੈਂ ਜੀ ਸਾਬਕਾ ਸਰਪੰਚ ਗੁਰਜੰਟ ਸਿੰਘ ਭਗਵਾਨਪੁਰਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਸਾਰੇ ਵੀਰਾਂ ਭਰਾਵਾਂ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਅਸੀਂ ਲੰਗਰ ਦਾ ਉਪਰਾਲਾ ਕਰਦੇ ਹਾਂ ਜੀ।
ਕਿੰਨੇ ਸਾਲ ਤੋਂ ਕਰ ਰਹੇ ਹੋ?
ਹਾਂਜੀ?
ਕਿੰਨੇ ਸਾਲ ਤੋਂ ਕਰ ਰਹੇ ਹੋ?
ਇਹ ਪਿਛਲੇ 4 ਸਾਲ ਤੋਂ ਹੀ ਕਰ ਰਹੇ ਹਾਂ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ।
4 ਸਾਲ ਤੋਂ?
ਹਾਂਜੀ, ਬਿਲਕੁਲ ਜੀ।
ਇਲਾਕੇ ਦਾ ਨਾਮ ਇੱਕ ਮਿੰਟ ਦੱਸ ਦਿਓ।
ਹਾਂਜੀ?
ਇਲਾਕੇ ਦਾ ਨਾਮ।
ਇਲਾਕਾ ਕਿਹੜਾ?
ਇਹ ਸਾਡਾ ਇਲਾਕਾ ਜੀ ਭਿੱਖੀਵਿੰਡ, ਠੀਕ ਹੈ ਜੀ, ਜ਼ਿਲ੍ਹਾ ਤਰਨਤਾਰਨ। ਪਿੰਡ ਸਾਡਾ ਬਾਸਰਕੇ, ਭਗਵਾਨਪੁਰਾ, ਸਾਰੇ ਅਸੀਂ ਵੱਖੋ ਵੱਖਰੇ ਪਿੰਡਾਂ ਦੇ ਵੀਰ ਆ ਤੇ ਸਾਰਾ ਕਮੇਟੀ ਬਣਾ ਕੇ ਅਸੀਂ ਬੜਾ ਵਧੀਆ ਕਰ ਰਹੇ ਹਾਂ ਸਾਰੇ।
ਕਮੇਟੀ ਦਾ ਨਾਮ ਕੀ?
ਇਹ ਦੁਬਾਰਾ ਕਰ ਲਓ। ਜਿਹੜੀ ਸਾਡੀ ਕਮੇਟੀ ਆ ਜੀ, ਅਸੀਂ ਸਾਰੇ NRI ਵੀਰ ਦੇ ਸਹਿਯੋਗ ਦੇ ਨਾਲ ਦਸਮ ਪਿਤਾ ਸੇਵਾ ਸੁਸਾਇਟੀ, NRI ਵੀਰਾਂ ਦੇ ਸਹਿਯੋਗ ਨਾਲ ਇਹ ਕਮੇਟੀ ਬਣਾਈ ਗਈ ਆ। ਉਹਦੇ ਅਸੀਂ ਤਹਿਤ ਸਾਰਾ ਹੀ ਉਪਰਾਲਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੀ।